ਮੈਂ ਗੁਰਬਖਸ਼ ਸਿੰਘ ਸਹੋਤਾ, ਡਿਸਟ੍ਰਿਕਟ ਪ੍ਰੈਜ਼ੀਡੈਂਟ, ਸ਼ਿਵ ਸੈਨਾ ਸਿੰਦੇ ਗਰੁੱਪ ਬਾਲਾ ਸਾਹਿਬ ਠਾਕਰੇ। ਸੋ ਸਾਰਿਆਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਹਾਂ ਕਿ ਜਿਹੜਾ ਸਾਡਾ ਚੱਕੀ ਪੁਲ ਪਠਾਨਕੋਟ ਵਾਲਾ ਜਿਹੜਾ ਬ੍ਰਿਜ ਹੈਗਾ ਆ, ਉਹ ਕਿਸੇ ਕਾਰਨਾਂ ਕਰਕੇ ਪਾਣੀ ਦੀ ਮਾਰ ਹੇਠ ਆਉਣ ਕਰਕੇ ਡੈਮੇਜ ਹੋ ਗਿਆ ਆ। ਸੋ ਅੱਜ ਮੁਕੇਰੀਆਂ ਦੇ ਵਿੱਚ ਸਾਡੇ ਪੁਲਿਸ ਪ੍ਰਸ਼ਾਸਨ ਨੇ ਬੈਰੀਕੇਡ ਲਗਾ ਕੇ ਉਹ ਰਸਤਾ ਕਲੋਜ਼ ਕਰ ਦਿੱਤਾ ਹੈਗਾ ਮੁਕੇਰੀਆਂ ਟੂ ਪਠਾਨਕੋਟ। ਸੋ ਮੈਂ ਇਹ ਚਾਹੁੰਦਾ ਹਾਂ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ਵਿਵਾਦ ਨਾ ਕੀਤਾ ਜਾਵੇ। ਸੋ ਇਹਨਾਂ ਦਾ ਸਾਥ ਦਿੱਤਾ ਜਾਵੇ ਤਾਂ ਜੋ ਇਹ ਸਮੂਥਲੀ ਆਪਣਾ ਕੰਮ ਕਰ ਪਾਉਣ। ਸੋ ਇਸ ਟਾਈਮ ਰਾਤ ਦੇ ਟਾਈਮ ਦੇਖੋ ਕਿੰਨੀ ਮਿਹਨਤ ਕਰਕੇ ਇਹ ਸਾਰੇ ਦਾ ਸਾਰਾ ਪ੍ਰਸ਼ਾਸਨ ਆਪਣੇ ਕੰਮ 'ਚ ਲੱਗਾ ਹੋਇਆ ਤੇ ਦੁਨੀਆ ਜਿਹੜੇ ਰਾਹਗੀਰ ਹੈਗੇ ਆ, ਉਹ ਲੱਤਾਂ ਖਿੱਚਣ 'ਚ ਲੱਗੇ ਹੋਏ ਆ। ਸੋ ਇਹ ਚੀਜ਼ ਜਿਹੜੀ ਹੈਗੀ ਹੈ, ਸਾਨੂੰ ਮਨਜ਼ੂਰ ਨਹੀਂ ਹੈਗੀ। ਮੈਂ ਚਾਹੁੰਦਾ ਹਾਂ ਕਿ ਪੁਲਿਸ ਪ੍ਰਸ਼ਾਸਨ ਦਾ ਇਸ ਟਾਈਮ ਤੇ ਸਾਨੂੰ ਸਾਥ ਦੇਣਾ ਚਾਹੀਦਾ। ਅਸੀਂ ਕਿੰਤੂ ਪਰੰਤੂ ਕਰ ਰਹੇ ਹਾਂ। ਸੋ ਜੇ ਕਿਸੇ ਵੀਰ ਨੇ ਪਠਾਨਕੋਟ ਜਾਣਾ ਹੈ, ਜੰਮੂ ਜਾਣਾ ਹੈ, ਸਾਰਿਆਂ ਨੂੰ ਅਪੀਲ ਹੈਗੀ ਹੈ, ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਕਿ ਮੁਕੇਰੀਆਂ ਟੂ ਗੁਰਦਾਸਪੁਰ, ਗੁਰਦਾਸਪੁਰ ਤੋਂ ਜੰਮੂ, ਸੋ ਇਹ ਰਸਤਾ ਜਿਹੜਾ ਹੈਗਾ ਆ, ਓਪਨ ਹੈਗਾ ਆ, ਨਾ ਖਰਾਬ ਹੋਵੋ ਤਾਂ ਨਾ ਕਿਸੇ ਨੂੰ ਕਰੋ। ਸੋ ਇਹ ਮੇਰੀ ਜਿਹੜੀ ਛੋਟੀ ਜਿਹੀ ਇੱਕ ਜਿਹੜੀ ਮੈਸੇਜ ਭਾਵਨਾ ਹੈਗੀ ਆ, ਇਹਨੂੰ ਕਬੂਲ ਕੀਤਾ ਜਾਵੇ ਔਰ ਸਾਰਿਆਂ ਦਾ ਸਾਥ ਦੇ ਕੇ ਇਕਜੁੱਟ ਹੋ ਕੇ ਵਾਇਆ ਗੁਰਦਾਸਪੁਰ, ਜੰਮੂ, ਪਠਾਨਕੋਟ ਜਾਇਆ ਜਾਵੇ। ਸੋ।